ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਣੇ ਚੱਲਦਾ ਜੀ ਮਿਨਰਲ ਮਿਕਸਚਰ ਟਾਈਪ ਟੂ, ਧਾਤਾਂ ਦਾ ਚੂਰਾ, ਜਿਹੜਾ ਗਡਵਾਸੂ ਯੂਨੀਵਰਸਿਟੀ ਬਣਾਉਂਦੀ ਹੈ। ਹੁਣ ਥੱਲੇ ਇਹਦਾ ਐਡਰੈਸ ਲਿਖਾਉਣਾ। ਆਹ ਲਿਖਿਆ ਪਸ਼ੂ ਆਹਾਰ ਵਿਭਾਗ, ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਸ ਯੂਨੀਵਰਸਿਟੀ ਲੁਧਿਆਣਾ। ਉਹ ਬਣਾਉਂਦੇ ਆ ਜੀ, ਉੱਥੋਂ ਆਪਾਂ ਲੈ ਕੇ ਆਉਂਦੇ ਆ ਤੇ ਕਾਫੀ ਟਾਈਮ ਤੋਂ ਟਰਾਇਲ ਚੱਲ ਰਿਹਾ, ਵਧੀਆ ਰਿਜ਼ਲਟ ਮਿਲਿਆ। ਡਰਾਈ ਟਾਈਮ ਤੋਂ ਸ਼ੁਰੂ ਕਰਕੇ ਏ ਆਈ ਤੱਕ ਚੱਲਦਾ ਜੀ, ਉਸ ਤੋਂ ਬਾਅਦ ਬੰਦ ਕਰ ਦਿੰਦੇ। ਜਦੋਂ ਪਸ਼ੂ ਡਰਾਈ ਹੁੰਦੇ ਨੇ ਉਦੋਂ ਸ਼ੁਰੂ ਹੁੰਦਾ ਤੇ ਸੂਣ ਤੋਂ ਬਾਅਦ ਜਦੋਂ ਏ ਆਈ ਹੋ ਜਾਂਦੀ ਹੈ ਉਦੋਂ ਬੰਦ ਹੋ ਜਾਂਦਾ। ਤੇ ਸੱਠ ਦਿਨ ਦਾ ਡਰਾਈ ਟਾਈਮ, ਸੱਠ ਤੋਂ ਸੱਤਰ ਦਿਨ ਦੇ ਵਿੱਚ ਵਿੱਚ ਏ ਆਈ ਆਪਾਂ ਕਰ ਦਿੰਦੇ ਹਾਂ। ਇਹ ਇੰਨਾ ਟਾਈਮ ਹੀ ਚੱਲਦਾ, ਵਧੀਆ ਰਿਜ਼ਲਟ ਮਿਲਿਆ ਤੇ ਇਹ ਹੁਣ ਬੁੱਲ ਫਾਰਮ ਤੇ ਵੀ ਚੱਲਣਾ। ਹੁਣ ਅਸੀਂ ਟਰਾਇਲ ਜਿਹੜਾ ਇਹਦਾ ਬੁੱਲ ਫਾਰਮ ਤੇ ਵੀ ਲਾਉਣਾ। ਆਹ ਲਿਖਿਆ ਹੋਇਆ ਇਹਨਾਂ ਨੇ ਝੋਟੇ ਨੂੰ ਸੌ ਗ੍ਰਾਮ, ਤੇ ਉੱਥੇ ਵੀ ਚੱਲੂਗਾ। ਉਹ ਵੀ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਾਂਗੇ। ਤੇ ਵੀਡੀਓ ਨੂੰ ਤੁਸੀਂ ਲਾਈਕ ਸ਼ੇਅਰ ਕਰਿਆ ਕਰੋ। ਜੇਕਰ ਤੁਹਾਨੂੰ ਮਿਨਰਲ ਮਿਕਸਚਰ ਚਾਹੀਦਾ ਤੇ ਇਹ ਹੈ ਵੀ ਪੜਤੇ ਦੇ ਵਿੱਚ ਸਸਤਾ ਪੈਂਦਾ, ਕਿਉਂਕਿ ਇਹ ਦਸ ਕਿਲੋ ਦੀ ਪੈਕਿੰਗ ਆ ਤੇ ਨੌ ਸੌ ਦੀ ਆਈ ਹੈ, ਨੱਬੇ ਰੁਪਏ ਕਿਲੋ ਆ। ਆਮ ਜਿਹੜੇ ਮਾਰਕੀਟ ਵਿੱਚ ਮਿਨਰਲ ਮਿਕਸਚਰ ਚੱਲਦੇ ਨੇ ਉਹਨਾਂ ਨਾਲੋਂ ਬਹੁਤ ਜ਼ਿਆਦਾ ਸਸਤਾ, ਰਿਜ਼ਲਟ ਟੌਪ ਦਾ, ਕਿਉਂਕਿ ਇਹ ਯੂਨੀਵਰਸਿਟੀ ਤਿਆਰ ਕਰ ਰਹੀ ਹੈ, ਵੱਡੇ ਪੱਧਰ ਤੇ ਤਿਆਰ ਹੁੰਦਾ। ਉਹਦੀ ਨਾਲ ਵੀਡੀਓ ਚੱਲ ਹੀ ਰਹੀ ਹੈ ਫੈਕਟਰੀ ਦੀ, ਜਿੱਥੇ ਫੈਕਟਰੀ ਹੈ ਯੂਨੀਵਰਸਿਟੀ ਦੀ। ਕਾਫੀ ਆਪਾਂ ਉੱਥੇ ਜਾਂਦੇ ਰਹਿੰਦੇ ਹਾਂ, ਥੋੜ੍ਹੇ ਦਿਨਾਂ ਬਾਅਦ ਯੂਨੀਵਰਸਿਟੀ ਦਾ ਆਪਣਾ ਚੱਕਰ ਹੁੰਦਾ ਹੀ ਹੈ ਤੇ ਉੱਥੋਂ ਆਪਾਂ ਲੈ ਆਉਂਦੇ ਹਾਂ। ਜਿੰਨਾ ਕੁ ਲੋੜ ਹੁੰਦੀ ਉਨਾ ਕੁ ਲਿਆ ਕੇ ਰੱਖ ਰੱਖੀ ਰੱਖ ਲਈਦਾ ਤੇ ਨਾਲ ਦੀ ਨਾਲ ਇਹ ਚੱਲੀ ਜਾਂਦਾ। ਤੇ ਅੱਜ ਆਪਾਂ ਇੱਕ ਗਾਂ ਨੂੰ ਹੋਰ ਸਟਾਰਟ ਕੀਤਾ, ਉਹਨੂੰ ਪਾਉਣਾ ਤੇ ਆਪਾਂ ਨਵੀਂ ਪੈਕਿੰਗ ਖੋਲ੍ਹਣ ਲੱਗੇ ਹਾਂ। ਧੰਨਵਾਦ ਜੀ। ਜੇਕਰ ਤੁਹਾਨੂੰ ਇਹਦਾ ਰਿਜ਼ਲਟ ਮਿਲਿਆ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਕਰਿਓ ਲਾਈਕ ਤੇ ਸ਼ੇਅਰ। ਸ਼ੇਅਰ ਤਾਂ ਕਰਿਓ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜਿਨ੍ਹਾਂ ਨੂੰ ਅਜੇ ਤੱਕ ਵੀ ਇਹ ਨਹੀਂ ਪਤਾ ਕਿ ਯੂਨੀਵਰਸਿਟੀ ਦਾ ਪਾਊਡਰ ਵੀ ਜਿਹੜਾ ਮਿਨਰਲ ਮਿਕਸਚਰ ਵੀ ਆਉਂਦਾ। ਇੱਥੇ ਇਹਨਾਂ ਨੇ ਸਾਰਾ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਵੀ ਇਹਦੇ 'ਚ ਕੀ ਕੀ ਪਾਇਆ ਹੋਇਆ, ਮਿਨਰਲ ਮਿਕਸਚਰ ਦੇ ਵਿੱਚ ਕੀ ਕੀ ਚੀਜ਼ਾਂ ਪਾਈਆਂ ਹੋਈਆਂ ਨੇ। ਯੂਨੀਵਰਸਿਟੀ ਪੰਜਾਬ ਦੀ ਮਿੱਟੀ ਦੇ ਆਧਾਰਿਤ ਮਿਨਰਲ ਮਿਕਸਚਰ ਬਣਾਉਂਦੀ ਹੈ, ਟੈਸਟ ਕਰਕੇ ਵੀ ਕੀ ਕਮੀ ਆ ਆਪਣੀਆਂ ਜ਼ਮੀਨਾਂ ਦੇ ਵਿੱਚ, ਹਰੇ ਚਾਰੇ ਚੋਂ, ਸਾਈਲੇਜ ਚੋਂ ਆਪਾਂ ਨੂੰ ਕੀ ਨਹੀਂ ਮਿਲ ਰਿਹਾ, ਉਹ ਚੀਜ਼ਾਂ ਇਹਦੇ 'ਚ ਪਾ ਕੇ ਤਿਆਰ ਕੀਤਾ ਜਾਂਦਾ ਤਾਂ ਕਿ ਜਿਹੜੀ ਪਸ਼ੂਆਂ ਦੀ ਕਮੀ ਪੂਰੀ ਹੋ ਸਕੇ, ਟਾਈਮ ਟੂ ਟਾਈਮ ਪਸ਼ੂ ਸੂੰਦੇ ਰਹਿਣ। ਜੇਕਰ ਪਸ਼ੂ ਇੱਕ ਸੂਆ ਭੰਨਦਾ ਤਾਂ ਬਹੁਤ ਵੱਡਾ ਜਿਹੜਾ ਫਾਰਮਰ ਨੂੰ ਨੁਕਸਾਨ ਹੁੰਦਾ। ਉਹਦੇ 'ਤੇ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ, ਉਹ ਵੀ ਤੁਸੀਂ ਜ਼ਰੂਰ ਦੇਖਿਓ। ਜਾਣਕਾਰੀ ਭਰਪੂਰ ਭਰਪੂਰ ਵੀਡੀਓ ਆਪਣੀਆਂ ਕਾਫੀ ਚੈਨਲ 'ਤੇ ਪਈਆਂ ਹੋਈਆਂ ਨੇ। YouTube channel 'ਤੇ, Sandhu Farm YouTube channel 'ਤੇ ਜਾ ਕੇ ਤੁਸੀਂ ਸਰਚ ਕਰ ਸਕਦੇ ਹੋ, ਉਹ ਵੀਡੀਓ ਦੇਖ ਸਕਦੇ ਹੋ। ਤੇ ਹੋਰ ਜਾਣਕਾਰੀ ਭਰਪੂਰ ਡੇਅਰੀ ਫਾਰਮਰ ਨਾਲ, ਖੇਤੀਬਾੜੀ ਨਾਲ ਸੰਬੰਧਿਤ ਵੀਡੀਓ ਦੇਖਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਨੂੰ ਫਾਲੋ ਕਰ ਲਓ। ਅੱਗੇ ਤੱਕ ਤੁਹਾਡੇ ਕੋਲ ਜਿਹੜੀਆਂ ਵੀਡੀਓ ਆਉਂਦੀਆਂ ਨੇ। ਧੰਨਵਾਦ ਜੀ।